ਦੋਹਰਾ। ਆਗੇ ਗਮਨੇ ਸਤਿਗੁਰੂ ਉਲੰਘੇ ਕੇਤਕ ਕੋਸ।
ਸੋ ਇਹ ਉਣੰਜਵਾਂ ਪ੍ਰਸੰਗ ਹੈ ਪੰਜ ਹਜ਼ਾਰ ਨੌ ਸੌ ਚਾਲੀ ਅੰਕ ਤੇ ਛੇਵੀਂ ਰੁੱਤ ਵਿੱਚ ਮਾਹੀ ਨੂੰ ਸੁੱਧ ਲੈਣ ਸਰਹਿੰਦ ਭੇਜਣਾ, ਰਾਏ ਕੱਲੇ ਦੇ ਧਰਮ ਦੀ ਵਿਵਸਥਾ ਜਿਹੜੀ ਵਿਥਿਆ ਸੁਣਾਉਣੀ, ਰਾਏ ਕੱਲੇ ਦੀ ਵਿਥਿਆ ਸੁਣਾਈ ਆ। ਅੱਗੇ ਗਏ ਸਤਿਗੁਰੂ, ਉਹ ਉਲੰਘੇ ਕੇਤਕ ਕੋਸ, ਕਿੰਨੇ ਕੁ ਕੋਹ ਜਿਹੜੇ ਚਲੇ ਗਏ, ਕਿੰਨੇ ਕਿਲੋਮੀਟਰ ਤਾਂ ਬਹੁਤ ਹੀ ਬਣ ਜਾਂਦੇ ਆ।
ਜਗਰਾਵਾਂ ਪੁਰ ਕੋਟ ਕੋ ਰਾਏ ਹੁਤੋ ਵੱਡ ਹੋਸ਼।
ਰਾਏਕੋਟ ਜਗਰਾਵਾਂ ਨਗਰ ਦਾ ਰਾਏ ਵੱਡਾ ਦਾਨਾ ਆਦਮੀ ਸੀ। ਮੁਰਾਦ ਇਹ ਕਿ ਇਕੱਲਾ ਗੁਰੂ ਜੀ ਦੀ ਦਾ ਸਿੱਖ ਸੀ, ਜੋ ਅੱਗੇ ਜਾ ਕੇ ਦੱਸਣਗੇ। ਦੇਖੋ ਅੰਸ਼ੂ ਤਰਵੰਜਾ ਅੰਕ ਤਿੰਨ, ਦਾਸ ਕਦੀਮੀ ਰਾਵਰ ਕੇਰਾ, ਰਾਏਕੋਟ ਜਗਰਾਵਾਂ ਦੀ ਤਹਿਸੀਲ ਵਿੱਚ ਹੈ।
ਨਿਸ਼ਾਨੀ ਛੰਦ। ਜਨਮ ਤੁਰਕ ਹਿੰਦੂ ਧਰਮ ਜਿਨ ਧਾਰਨ ਕੀਨਾ।
ਜਨਮ ਤੁਰਕਾਂ ਦਾ, ਹਿੰਦੂ ਧਰਮ ਧਾਰਨ ਕੀਤਾ ਜਿਨ੍ਹਾਂ ਨੇ।
ਦਇਆ ਧਰਮ ਪੁੰਨ ਆਤਮਾ ਸ਼ੁਭ ਮਗ ਮਨ ਚੀਨ ਭੀਨਾ।
ਸੋ ਦਇਆ ਧਰਮ ਪੁੰਨ ਆਤਮਾ ਜਿਹੜਾ ਸੋ ਸੋਹਣਾ ਰਸਤਾ ਜਾਣਿਆ, ਸ਼ੁਭ ਮਗ ਮਨ ਭੀਨਾ, ਮਨ ਭਿੱਜਿਆ ਹੋਇਆ ਸੀ ਸੋਹਣੇ ਰਸਤੇ ਤੇ।
ਸਕਲ ਭੇਵ ਗੁਰਦੇਵ ਕੋ ਸੁਨ ਸੇਵ ਉਮਾਹਾ।
ਸਾਰਾ ਭੇਦ ਸੁਣ ਕੇ ਗੁਰਦੇਵ ਪਿਤਾ ਜੀ ਤੋਂ ਵਾਹਾ ਉਮਾਹ ਹੋ ਗਿਆ। ਸੋ ਇਸ ਕਰਕੇ ਬੜਾ ਚਾਅ ਚੜ੍ਹਿਆ ਹੋਇਆ ਸੀ, ਜਿਨ੍ਹਾਂ ਦੇ ਤਾਂ ਹੀ ਇਹ ਸਤਿਗੁਰੂ ਨੇ ਕਿਰਪਾ ਕੀਤੀ।
ਲੈ ਸੈਨਾ ਸੰਗ ਤੀਨ ਸੈ ਚਲ ਦਰਸ਼ਨ ਚਾਹਾ।
ਤਿੰਨ ਸੌ ਦੇ ਕਰੀਬ ਸੈਨਾ ਲੈ ਕੇ ਦਰਸ਼ਨ ਵਾਸਤੇ ਆਇਆ। ਅਸਨ ਪ੍ਰੇਮ
ਆਏ ਅਗਾਰੀ ਸੋ ਮਿਲਿਓ ਅਵਲੋਕੈ ਸੁਆਮੀ।
ਆਗਿਓ ਆ ਕੇ ਮਿਲਿਆ। ਅਸਨ ਪ੍ਰੇਮ ਉਮਾਹਾੜਾ ਜਿਵੇਂ ਲਿਖਿਆ ਨਾ, ਐਵੇਂ ਉਮਾਹਾ ਇਹ ਐਸਾ ਹੈ।
ਨੀਲੇ ਬਸਤਰ ਪ੍ਰਿਯੰਕ ਪਰ ਥਿਰ ਅੰਤਰ ਜਾਮੀ।
ਨੀਲੇ ਬਸਤਰ ਪਾਏ ਹੋਏ ਨੇ। ਦੇਖੋ ਇੱਥੇ ਨੀਲੇ ਹੁਣ ਹੋ ਗਿਆ, ਉਹ ਪਹਿਲਾਂ ਸ਼ਾਮ ਰੰਗ ਕਰਕੇ ਥੋੜ੍ਹਾ ਜਿਹਾ ਵੀ ਰੋਇਲ ਬਲੂ ਜਿਹਾ ਰੰਗ, ਡਾਰਕ ਕਲਰ ਦੇ ਬਸਤਰ ਸੀ ਉਹ ਨੀਲੇ, ਇਸ ਕਰਕੇ ਉਹ ਸਾਰੇ ਜਾ ਕੇ ਫਿਰ ਸਾੜ ਤੇ ਸੀ ਇੱਥੇ ਢਿੱਲਵਾਂ ਨਗਰ।
ਤਜਿਓ ਤੁਰੰਗਮ ਦੂਰ ਹੀ ਪਾਇਨ ਸੋ ਪਾ ਆਇਓ।
ਦੂਰ ਘੋੜਾ ਛੱਡ ਕੇ ਭੱਜ ਕੇ ਨੰਗੇ ਚਰਨੀ ਆਇਆ,
ਹਾਥ ਜੋਰ ਸਨਮੁਖ ਗਇਓ ਬਹੁ ਸੀਸ ਨਿਵਾਇ।
ਹੱਥ ਜੋੜ ਕੇ ਸਾਹਮਣੇ ਗਿਆ, ਮੱਥਾ ਟੇਕਿਆ।
ਕਦਮ ਪਦਮ ਸਮ ਸੋ ਸੁਖ ਸਦਮ ਪਰਸੇ ਕਰ ਦੋ।
ਕਮਲਾਂ ਵਰਗੇ ਚਰਨ ਸੁੱਖ ਦਾ ਘਰ ਪਰਸੇ ਦੋਨੋਂ।
ਬਦਨ ਬਲੋਚਨ ਭਾਲ ਪਾਰ ਫਿਰ ਫੇਰਤ ਸੋ।
ਬਦਨ ਜਿਹੜਾ ਚਿਹਰਾ ਸੀ ਬਲੋਚਨ, ਅੱਖਾਂ ਭਾਲ ਪਰ ਫਿਰ ਫੇਰ ਸੋ ਫੇਰ ਫੇਰ ਕੇ ਚਰਨਾਂ ਦੇ ਉੱਤੇ ਅੱਖਾਂ ਨੂੰ ਲਾਉਂਦਾ ਤੇ ਸਿਰ ਨੂੰ ਚਰਨ ਧੂੜੀ ਲਾਉਂਦਾ।
ਆਪ ਸਾਥ ਰਣ ਰਣ ਗਾਥ ਵੱਡ ਹੇ ਨਾਥ ਅਸੰਭੈ।
ਸੋ ਹੇ ਨਾਥ, ਆਪ ਸਾਤ ਤੁਰਕਾਂ ਦੇ ਰਣ ਦੀ ਗਾਥਾ ਬੜੀ ਨਾਮ ਮੁਨਾਸਬ ਹੈ, ਭਾਵ ਤੁਰਕਾਂ ਨੂੰ ਆਪ ਨਾਲ ਲੜਨਾ ਨਹੀਂ ਸੀ ਚਾਹੀਦਾ।
ਤਉ ਬਲੋਕ ਬਹਾਦਰੀ ਸਭ ਤੁਰਕ ਅਚੰਭੈ।
ਤਾਂ ਵੀ ਬਹਾਦਰੀ ਦੇਖ ਕੇ ਤੁਰਕ ਹੈਰਾਨ ਹੁੰਦੇ ਸਾਰੇ।
ਕਰਾਮਾਤ ਸਾਹਿਬ ਬੜੇ ਸਮਰੱਥ ਸਭ ਭਾਤੀ।
ਕਰਾਮਾਤ ਦੇ ਤਕੜੇ ਹਰ ਪ੍ਰਕਾਰ ਨਾਲ ਸਮਰੱਥ ਹੈ, ਸਭਨਾਂ ਗੱਲਾਂ ਸਮਰੱਥ ਸੁਆਮੀ।
ਚਹੋ ਬਣਾਵੋ ਛਿਨਕ ਮਾਇ ਅਨ ਬਨ ਬਨ ਜਾਤੀ।
ਸੋ ਜੋ ਚਾਹੋ ਬਣਾ ਸਕਦੇ ਹੋ, ਚਿਨਕ ਦੇ ਵਿੱਚ ਅਣਬਣ ਵੀ ਬਣ ਜਾਂਦੀ ਹੈ, ਨਹੀਂ ਬਣਨੀ ਤਾਂ ਵੀ ਬਣ ਜਾਂਦੀ ਹੈ, ਕੁਛ ਵੀ ਕਰ ਸਕਦੇ ਹੋ।
ਨਰ ਲੀਲਾ ਕਲ ਕਾਲ ਕੀ ਕਰ ਭਗ ਦਿਖਰਾਵੋ। ਜਗ
ਜੱਗ ਦਿਖਰਾਵੋ, ਕਹਿੰਦੇ ਨਰ ਲੀਲਾ ਕਲਯੁਗ ਦੇ ਵਿੱਚ ਸੱਚੇ ਪਾਤਸ਼ਾਹ ਆਪ ਸਾਰੇ ਜੱਗ ਨੂੰ ਕਰ ਕਰਕੇ ਦਿਖਾਉਂਦੇ ਹੋ ਮਹਾਰਾਜ।
ਹਰਖ ਸੋਕ ਨਹਿ ਵਿਆਪਹੀ ਤਿਨ ਲੇਪ ਨ ਲਾਵੋ।
ਸੋ ਹਰਖ ਸੋਗ ਤੁਹਾਨੂੰ ਵਿਆਪਦਾ ਨਹੀਂ, ਲੇਪ ਮਾਤਰ ਵੀ ਤੁਹਾਨੂੰ ਕੋਈ ਚੀਜ਼ ਦਾ ਅਸਰ ਨਹੀਂ, ਪ੍ਰਭਾਵ ਨਹੀਂ ਹੈ।
ਹਮ ਲੋਕਨ ਕੋ ਦੇਖਤੀ ਜਬਰੀ ਤੁਰਕੇਸ਼ਾ।
ਹਮ ਲੋਕਾਂ ਅਸੀਂ ਹਮ ਲੋਕਨ ਕਉ ਦੀਖਤੀ ਜਬਰੀ ਤੁਰਕੇਸ਼ਾ, ਤੁਰਕੇਸ਼ਾ ਜਬਰੀ ਬਣਾਏ ਗਏ ਤੁਰਕ ਦੇਖਿਆ ਹੈ ਅਸੀਂ।
ਕਰਿਓ ਬੁਰਾ ਤਿਨ ਆਪਨ ਸਭ ਤੁਮ ਸੋ ਰਚ ਦ્વੈਸ਼ਾ।
ਤੁਹਾਡੇ ਨਾਲ ਦਵੈਸ਼ ਰਚ ਕੇ ਬੁਰਾ ਕੀਤਾ ਆਪਣਾ ਸਾਰਿਆਂ ਦਾ।
ਸੁਣ ਕੈ ਸ੍ਰੀ ਮੁਖ ਤੇ ਕਹਿਓ ਇਮ ਹੋਵਣ ਹਾਰੀ।
ਮਹਾਰਾਜ ਕਹਿੰਦੇ ਇਹ ਹੋਣ ਵਾਲੀ ਹੁੰਦੀ ਆ ਇਹ, ਜਿਵੇਂ ਲਿਖਿਆ ਹੋਇਆ ਨਿਰੰਕਾਰ ਜੀ ਨਾ, ਇਹ ਜਿਹੜਾ ਲਿਖਿਆ ਨਾ ਚਿੰਤਾ ਤਾ ਕੀ ਕੀਜੇ ਜਵਾਨ ਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ, ਇਹ ਹੋਵਣ ਹਾਰਾ, ਇਸ ਤਰ੍ਹਾਂ ਹੀ ਹੋਣਾ ਸੀ ਭਾਈ।
ਮਿਟਤ ਨ ਕੋਟ ਉਪਾਵਤੇ ਨਰ ਹਵਾ ਕੈ ਨਾਰੀ।
ਇਹ ਕੋੜਾਂ ਚ ਕਰੋੜਾਂ ਯਤਨ ਕਰ ਲੋ, ਜਿਹੜਾ ਲਿਖਿਆ ਉਹ ਮਿਟਦਾ ਨਹੀਂ ਬੰਦੇ ਤੋਂ, ਇਸਤਰੀ ਤੋਂ।
ਮਾਨਨੀਐ ਸਭ ਸੀਸ ਪਾਰ ਸੁਰ ਅਸੁਰਨ ਕੇਰੀ।
ਸੀਸ ਦੇ ਉੱਤੇ ਮੰਨਣੀ ਪੈਂਦੀ ਹੈ, ਦੇਵਤੇ ਵੀ ਮੰਨਦੇ, ਦੈਂਤ ਵੀ ਮੰਨਦੇ।
ਨਰ ਬਪਰੇ ਕੀ ਕਿਆ ਗਤ ਜੋ ਫੇਰੈ ਹੇਰੀ।
ਦੇਖ ਕੇ ਹਟਾਵੇ ਫੇਰਾ ਹੇਰੀ, ਦੇਖ ਕੇ ਬੰਦੇ ਦੀ ਬੱਪਰੇ ਤੁੱਛ ਜੇ ਬੰਦੇ ਦੀ ਕਿਹੜੀ ਗੱਲ ਹੈ ਜੀ।
ਬਹੁਰ ਕਿਓ ਸ੍ਰੀ ਬਦਨ ਤੇ ਸੁਣ ਕੱਲਾ ਰਾਉ।
ਸੁਣ ਕੇ ਸ਼੍ਰੋਮਣੀ ਮੁਖ ਚੋਂ ਕਹਿਣੇ ਕੱਲਾ ਰਹੋ ਸੁਰਾਏ ਕੱਲਾ ਸੋਹਣਾ।
ਹਾਏ ਆਰੂੜ ਗਮਨੀਜੀਏ ਕੁਛ ਚਲੈ ਅਗਾਉ।
ਘੋੜੇ ਤੇ ਸਵਾਰ ਹੋ ਕੇ ਚਲੋ ਕੁਛ ਅੱਗੇ ਹੋਰ ਚੱਲਦੇ ਆ।
ਮਾਨ ਹੁਕਮ ਕੋ ਹੈ ਚੜਿਓ ਪੁਨ ਸਤਿਗੁਰ ਪਿਆਨੇ।
ਹੁਕਮ ਨੂੰ ਮੰਨ ਕੇ ਚੱਲਿਆ ਸਤਿਗੁਰ ਚੱਲੇ।
ਲੰਮੇ ਗ੍ਰਾਮ ਪੁਨ ਪਹੁੰਚ ਕੇ ਬਚ ਰਾਏ ਬਖਾਨੇ।
ਤਾਂ ਉਸ ਵਕਤ ਕੱਲਾ ਰਾਏ ਨੇ ਬਚਨ ਕੀਤੇ। ਪਿੰਡ ਰਾਏਕੋਟ ਤੋਂ ਮੀਲ ਕੁ ਦੀ ਵਿੱਥ ਤੇ ਆ, ਸੋ ਇਸ ਕਰਕੇ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਪਹੁੰਚੇ ਹਨ। ਇਹ ਜਿਹੜੇ ਪਿੰਡ ਦੇ ਬਚਨ ਕਰਦੇ ਹਨ, ਇਹ ਲੰਮਾ ਜਟਪੁਰਾ।
ਉਤਰੋ ਕਰੋ ਆਰਾਮ ਕੁਛ ਆਏ ਬਹੁ ਦੂਰੀ।
ਦੂਰੋਂ ਆਇਓ, ਆਰਾਮ ਕਰੋ ਹੁਣ ਕੁਛ।
ਮੁਝ ਪਰ ਕਰੁਣਾ ਕੀਜੀਐ ਦ੍ਰਿਸ਼ਟੀ ਦਿਖ ਰੂਰੀ।
ਮਹਾਰਾਜ ਸੁੰਦਰ ਦ੍ਰਿਸ਼ਟੀ ਪਾ ਕੇ ਕਰਮ ਕਿਰਪਾ ਕਰੋ ਜੀ।
ਲੰਮੇ ਗ੍ਰਾਮ ਥਰੀਜੀਏ ਆਇਓ ਮੈਂ ਸੰਗੀ।
ਮੈਂ ਆਪਦੇ ਨਾਲ ਸੰਗੀ ਆਇਆ ਹਾਂ ਜੀ। ਸੱਚੇ ਪਾਤਸ਼ਾਹ ਆਪਣੇ ਸਾਥੀ ਲੈ ਕੇ ਲੰਮੇ ਨਗਰ ਦੇ ਵਿੱਚ ਆਓ ਡੇਰਾ ਕਰੋ,
ਬੈਠ ਬਤਾਵੋ ਸਮਾਂ ਕੁਛ ਮਮ ਪੂਰ ਉਮੰਗੀ।
ਬੈਠ ਕੇ ਬਿਤਾਉਣਾ ਕਰੋ ਸਮਾਂ ਕੁਛ ਜਿਹੜਾ ਮਮ ਪੁਰੋ ਮੰਗੀ, ਮੇਰੀਆਂ ਆਸਾਂ ਪੂਰੀਆਂ ਕਰੋ।
ਸੁਣ ਕਰ ਬੋਲੇ ਸਤਿਗੁਰੂ ਕੋ ਸ਼ੀਘਰ ਵਿਸਾਲਾ।
ਸੋ ਸੁਣ ਕੇ ਬੋਲੇ ਸਤਿਗੁਰੂ ਬੜੀ ਛੇਤੀ ਕੋਈ ਜਾ ਕੇ
ਸੁਧ ਕੋ ਲਿਆਏ ਸਰਹੰਦ ਤੇ ਮਗ ਜਾਏ ਉਤਾਲਾ।
ਜਾਓ ਸਰਹੰਦ ਤੋਂ ਜਾ ਕੇ ਸਾਰੀ ਛੇਤੀ ਨਾਲ ਦੌੜ ਕੇ ਕੋਈ ਜਾਵੇ, ਸਾਰੀ ਖਬਰ ਲਿਆਵੇ।
ਤਬ ਲਗ ਥਿਰ ਇਸ ਥਲ ਰਹੈ ਪੁਨ ਜਾਏ ਅਗਾਊਂ।
ਉਦੋਂ ਤੱਕ ਇੱਥੇ ਰਹਾਂਗੇ, ਫੇਰ ਅੱਗੇ ਜਾਵਾਂਗੇ।
ਮਾਤਾ ਗੁਜਰੀ ਉਤ ਗਈ ਮਗ ਪਾਏ ਨ ਕਾਊ।
ਸੋ ਇਹ ਮਾਤਾ ਜੀ ਉਸ ਰਾਹ ਗਏ ਨੇ, ਪਰ ਪਤਾ ਨਹੀਂ ਕੋਈ ਲੱਗਾ ਕਿੱਧਰ ਗਏ ਨੇ।
ਕਹਿ ਕੱਲਾ ਸ੍ਰੀ ਪ੍ਰਭ ਸੁਣੋ ਦਸ ਜੋਜਨ ਜਾਨੋ।
ਸੋ ਉਸ ਵਕਤ ਮਹਾਰਾਜ ਦਸ ਯੋਜਨ ਹੈ ਜੀ, ਕਹਿ ਭਾਈ ਕੱਲਾ ਕਹਿਣ ਲੱਗਿਆ।
ਸੋ ਪੁਰ ਸਰਹੰਦ ਇਸ ਥਾਨ ਤੇ ਸਭ ਕਰੋ ਬਖਾਨੋ।
ਸੋ ਇੱਥੋਂ ਮੈਂ ਸਾਰਾ ਦੱਸਣਾ ਕਰਾਂਗਾ ਜੀ।
ਬਨੈ ਨਾ ਜਾਨੁ ਸੌਰ ਕੋ ਲਖ ਤੁਰਕ ਪਛਾਨੈ।
ਦੇਖ ਕੇ ਸੂਰਮੇ ਤੁਰਕ ਪਛਾਣ ਲੈਣਗੇ, ਇਸ ਕਰਕੇ
ਇਕ ਮਾਈ ਹਮਰੇ ਰਹੈ ਸੋ ਇਤੋ ਪਿਆਨੈ।
ਇਤਨਾ ਹੀ ਦਸ ਹਜ਼ਾਰ ਵਿੱਚ ਚਾਰ ਚਾਲੀ ਕੋਹ ਟੁਰ ਸਕਦਾ ਇੱਕ ਦਿਨ ਵਿੱਚ, ਇੰਨਾ ਤੇਜ਼ ਤੁਰਦਾ ਉਹ।
ਹੁਕਮ ਕਰੋ ਭੇਜੈ ਤਿਸੈ ਦਸ ਜੋਜਨ ਜਾਵੈ।
ਉਹ ਹੁਕਮ ਕਰੋ ਭੇਜੋ ਉਹਨੂੰ, ਉਹ ਦਸ ਯੋਜਨ ਚਲਿਆ ਜਾਂਦਾ ਹੈ ਜੀ।
ਦਿਵਸ ਦੂਸਰੇ ਤਿਤਕ ਚੱਲ ਸੁਧ ਆਨ ਸੁਣਾਵੈ।
ਦੂਸਰੇ ਦਿਨ ਸਾਰੀ ਖਬਰ ਸੁਣਾ ਦੂਗਾ ਉਹ। ਚਾਲੀ ਕੋਹ ਜਿਹੜਾ ਇਹਨੂੰ ਢਾਈ ਨਾਲ ਜ਼ਰਬ ਕਰੋ, ਫਿਰ ਅੱਗੇ ਚਾਰ, ਐਂ ਜੋੜ ਜਾੜ ਕੇ ਖਾਸਾ ਕਿਲੋਮੀਟਰ ਬਣਦੇ ਆ।
ਪਠੋ ਤਿਸੈ ਸ੍ਰੀ ਗੁਰ ਕਹਿਓ ਸੋ ਸਿਗਰ ਪਿਆਨੈ।
ਸੋ ਉਸ ਵਕਤ ਮਹਾਰਾਜ ਕਹਿੰਦੇ ਛੇਤੀ ਨਾਲ ਭੇਜੋ,
ਸੁਧ ਲੈ ਕਰ ਪੁਰ ਬੀਚ ਤੇ ਪਹੁੰਚੇ ਇਸ ਥਾਨੈ।
ਸੁੱਧ ਖਬਰ ਲੈ ਕੇ ਸਾਰੀ ਫਿਰ ਇਸ ਥਾਂ ਤੇ ਆ ਜਾਵੇ।
ਇਮ ਕਹਿ ਕਹਿ ਸ੍ਰੀ ਬਦਨ ਤੇ ਉਤਰਾਏ ਪ੍ਰਿਯੰਕਾ।
ਇਉਂ ਕਹਿ ਕੇ ਮੁਖ ਸ਼੍ਰੋਮਣੀ ਬਦਨ ਤੋਂ ਮੁਖਾਰਬਿੰਦ ਤੋਂ ਪਲੰਘ ਉਤਾਰ ਲਿਆ।
ਥਿਰੇ ਤਿਸੀ ਥਲ ਮੈਂ ਤਬੈ ਗੁਰਹੀਨ ਅਤੰਕਾ।
ਸੋ ਹੀਨ ਬਿਨਾਂ ਕਿਸੇ ਡਰ ਤੋਂ ਸਤਿਗੁਰੂ ਉੱਥੇ ਉਤਰੇ ਫਿਰ।
ਪਠਿਓ ਹਕਾਰ ਸੋ ਮੋਹਖੀ ਚਲ ਸ਼ਿਗਰ ਸਿਖਾਇਓ।
ਸੋ ਇਸ ਕਰਕੇ ਸ਼ੀਘਰ ਸਿਖਾਇਓ ਕਹਿੰਦੇ ਨੇ ਉਸ ਵਕਤ ਇਹ ਸਿਖਾ ਕੇ ਛੇਤੀ ਚੱਲੀ, ਬਸ ਉੱਡਿਆ ਹੀ ਜਾਈ, ਨਾਲ ਬਖਸ਼ਿਸ਼ ਵੀ ਕਰਤੀ ਸੀ।
ਬਖਸ਼ੈ ਧਨ ਬਿਨ ਬਿਲਮ ਤੇ ਜੇ ਪਹੁੰਚੇ ਮਗ ਧਾਇਓ।
ਭੱਜ ਕੇ ਜਾਏਗਾ, ਭੱਜ ਕੇ ਆਏਗਾ, ਛੇਤੀ ਖਬਰ ਲਿਆਏਗਾ, ਖੁੱਲਾ ਧਨ ਬਖਸ਼ਾਂਗੇ ਤੈਨੂੰ।
ਹੁਤੋ ਸਮਾਂ ਤਬ ਪ੍ਰਾਤ ਕੋ ਗਮਨਿਓ ਜਬ ਮਾਹੀ।
ਜਦੋਂ ਸਵੇਰ ਦਾ ਵੇਲਾ ਸੀ, ਜਦੋਂ ਮਾਹੀ ਗਿਆ,
ਬਾਇਓ ਬੇਗ ਤੇ ਸ਼ਿਗਰ ਚੱਲ ਧਾਇਓ ਮਗ ਮਾਹੀ।
ਬਸ ਐ ਜਿਵੇਂ ਕਹਿੰਦੇ ਪੌਣ ਕੇ ਗੌਨ ਕੋ ਜਾਤ ਨਿਵਾਰੇ ਕਰਤਾ, ਫਿਰ ਉੱਡਿਆ ਹੀ ਗਿਆ, ਇੰਨੀ ਸਪੀਡ ਸੀ ਉਹਦੀ ਭੱਜਣ ਦੀ।
ਸਭ ਲਸਕਰ ਤੁਰਕਾਨ ਕੋ ਪਸਰਿਓ ਤਬ ਚਾਲਾ।
ਤੋ ਸਾਰਾ ਲਸ਼ਕਰ ਤੁਰਕਾਨ ਪਸਰਿਆ ਹੋਇਆ ਸੀ, ਉਦੋਂ ਚੱਲਿਆ ਉਸ ਵਕਤ।
ਪੁਰ ਸਰਹਿੰਦ ਡੇਰੇ ਗਏ ਬਿਸਮੰਤ ਬਿਸਾਲਾ।
ਕਹਿੰਦੇ ਨੇ ਤੁਰਕ ਦਲ ਦੇ ਡੇਰੇ ਸਰਹਿੰਦ ਚਲੇ ਗਏ ਸੀ, ਉਦੋਂ ਬੜਾ ਹੈਰਾਨ ਹੋਇਆ, ਜਾ ਕਰਕੇ ਦੇਖਿਆ।
ਕੇ ਚਿੱਤ ਕਹੈ ਨਾ ਗੁਰ ਲਹਿਓ ਨਹਿ ਕਿਨਹੂ ਹੇਰਾ।
ਕਿੰਨੇ ਕਹਿੰਦੇ ਨਾ ਗੁਰ ਨੇ ਜਾਣਿਆ ਨਾ ਕਿਸੇ ਨੇ ਦੇਖਿਆ।
ਗਇਓ ਸਭਨ ਕੇ ਬੀਚ ਤੇ ਗੁਰ ਬੀਚ ਵੀਰ ਬਡੇਰਾ।
ਵੀਰ ਵਡੇਰਾ ਗੁਰੂ ਸਾਹਿਬ ਦੇ ਵਿੱਚੋਂ ਇੱਥੋਂ ਕੋਲੋਂ ਹੀ ਬਸ ਜਾਂਦਾ ਹੀ ਦਿਖਿਆ, ਫਿਰ ਸਾਹਮਣੇ ਉੱਡ ਗਿਆ।
ਕੇ ਚਿੱਤ ਕਹੈ ਰਣ ਮੈਂ ਮਰਿਓ ਨੈ ਦੇਖਿਓ ਜਾਈ।
ਕਿੰਨੇ ਕਹਿੰਦੇ ਮੈਦਾਨੇ ਜੰਗ 'ਚ ਮਾਰੇ ਗਏ, ਦੇਖਿਆ ਨਹੀਂ।
ਲਾਖੋਂ ਲੋਥਨ ਬੀਚ ਤੇ ਕੋ ਕਿਸ ਬਿਧ ਪਾਈ।
ਲੱਖਾਂ ਲੋਥਾਂ ਦੇ ਵਿੱਚੋਂ ਕਿਵੇਂ ਪ੍ਰਾਪਤ ਕੀਤੀ।
ਇਤਿਆਦਿਕ ਬਹੁ ਬਾਰਤਾ ਮਿਲ ਤੁਰਕ ਕਰੰਤੇ।
ਇਹ ਤੇ ਆਦਿਕ ਬਹੁਤ ਸਾਰੇ ਤੁਰਕ ਮਿਲ ਕੇ ਗੱਲਾਂ ਕਰਦੇ, ਉਹ ਆਪਸ 'ਚ ਇਹ ਦਿਖਦਾ ਨਹੀਂ ਕਿਸੇ ਨੂੰ, ਪਰ ਜਾ ਰਿਹਾ ਗੱਲਾਂ ਸੁਣਦਾ ਵੀ।
ਸਗਰੇ ਗਏ ਸਰਹਿੰਦ ਕੋ ਬਹੁ ਸ਼ੋਕ ਬਧੰਤੇ।
ਸਾਰੇ ਸਰਹਿੰਦ ਨੂੰ ਗਏ, ਬੜਾ ਸੋਗ ਵਧਿਆ ਹੋਇਆ।
ਪੁਰ ਪੁਰ ਘਰ ਘਰ ਰੁਦਨ ਹਵੈ ਜਹ ਕੇ ਨਰ ਮਾਰੇ।
ਜਿੱਥੋਂ ਦੇ ਬੰਦੇ ਮਾਰੇ, ਕਰੇ ਘਰ 'ਚ ਰੌਲਾ ਸਿਆਪਾ ਜਿਵੇਂ ਉਹ ਕਹਿੰਦੇ ਪਿਆ ਹੋਇਆ ਮਰਨ ਦਾ।
ਚਚਾ ਭਤੀਜਾ ਸੁਤ ਪਿਤਾ ਕਹਿ ਭਰਾਤ ਸੰਘਾਰੇ।
ਚਾਚਾ ਭਤੀਜਾ ਪੁੱਤਰ ਪਿਤਾ ਸਾਰੇ ਕਿਸੇ ਦੇ ਭਰਾ ਮਾਰੇ ਗਏ।
ਸਸੁਰ ਜਮਾਤਾ ਸੁਸਾ ਸੁਤ ਬਹਿਨੋਈ ਸਾਰੇ।
ਸਹੁਰਾ ਜਿਹੜਾ ਸੀਗਾ, ਜਵਾਈ ਸੀਗਾ, ਸੱਸ ਤੇ ਉਹਦਾ ਪੁੱਤਰ ਬਹਿਨੋਈ, ਇਹ ਸਾਰੇ ਰਗੜਤੇ।
ਕੇ ਚਿਤ ਮਾਤੁਲ ਭਾਣਜੇ ਬੰਧਪ ਸਾਹਤ ਡਾਰੇ।
ਕਿੰਨੇ ਕੁ ਮਾਮੇ ਭਾਣਜੇ ਰਿਸ਼ਤੇਦਾਰ ਮਾਰਤੇ।
ਜਹ ਕਹੈ ਜਾਤ ਸੁਨਾਵਨੀ ਪੀਟੈ ਮਿਲ ਨਾਰੀ।
ਕਿਸੇ ਦੇ ਦੇਹਾਂਤ ਹੋਣ ਦੀ ਖਬਰ ਮਿਲਦੀ ਆ, ਬਹੁਤ ਜਿਵੇਂ ਕਹਿੰਦੇ ਨਾ ਬਹੁਤ ਪਟਾਪਾ ਹੋਇਆ ਘਰਾਂ ਦੇ ਵਿੱਚ।
ਨਿਜ ਸੰਬੰਧੀ ਸਿਮਰ ਕਰ ਗੁਣ ਗਨਨ ਉਚਾਰੀ।
ਉਹਨਾਂ ਦੇ ਗੁਣਾਂ ਨੂੰ ਉਚਾਰਦੇ ਨੇ ਯਾਦ ਕਰ ਕਰ ਸੰਬੰਧੀਆਂ ਦੇ।
ਦਿੱਲੀ ਆਦਿਕ ਉਤ ਨਗਰ ਇਤ ਲਵਪੁਰ ਰੋਵੈ।
ਸੋ ਦਿੱਲੀ ਰੋਂਦੇ ਆ, ਲਾਹੌਰ ਰੋਂਦੇ ਸਾਰੇ।
ਕਾਬਲ ਅਰ ਕੰਧਾਰ ਲਗ ਮਨ ਕਸ਼ਟ ਪਰੋਵੈ।
ਕਾਬਲ ਤੇ ਕੰਧਾਰ ਵਿੱਚ ਲੋਕ ਬੜਾ ਦੁਖੀ ਆ।
ਮਨੋ ਸ਼ੋਕ ਕੰਜਰ ਭਇਓ ਗਨ ਬਾਂਧ ਅਖਾਰੇ।
ਬੰਨ੍ਹ ਕੇ ਅਖਾੜੇ ਕਹਿੰਦੇ ਸ਼ੋਕ ਹੋ ਗਿਆ, ਕੰਜਰ ਇਹ ਇਕੱਠੇ ਹੋ ਕੇ ਐਂ ਕਰਦੇ ਆ।
ਨਿਰਤ ਕਰਾਵਤ ਥਾਨ ਬਹੁ ਤੁਰਕਨ ਘਰ ਸਾਰੇ।
ਨਿਰਤ ਜਿਹੜਾ ਕਰਾਵਤ ਥਾਨ ਬਹੁ ਥਾਵਾਂ ਦੇ ਉੱਤੇ ਫਿਰ ਘਰਾਂ ਦੇ ਵਿੱਚ ਨਿਰਣਾ ਹੋ ਰਿਹਾ।
ਦੇਤ ਤਲੀਮਾ ਨਾਇਨੀ ਗਾਵਤ ਸੇ ਗੀਤਾ।
ਨੈਣਾ ਮਨ ਨੂੰ ਤਲੀਮਾਂ ਦਿੰਦੀਆਂ ਨੇ, ਕੰਜਰੀਆਂ ਨੂੰ ਰਾਗ ਸਿਖਾਉਣ ਵਾਲੇ ਆ ਆਪਣੀ ਸਿੱਖਿਆ ਦੇਣ ਨੂੰ ਤਾਲੀਮੀ ਦੇਣੀ ਕਹਿੰਦੇ ਹਨ। ਸੋ ਇਸ ਕਰਕੇ
ਓਹ ਹੋ ਹੈ ਹੈ ਕਹਿਨ ਇਹ ਇਹ ਮਤਾਲ ਪੁਰੀਤਾ।
ਆਹ ਰੋਣ ਦੇ ਢੰਗ ਜਿਹੜੇ ਨੇ ਉਹ ਹਾ ਕਰਕੇ ਰੋਂਦੇ ਆ।
ਭਾਲ ਰੋਛਾਤੀ ਉਰੂ ਪਰ ਲਗ ਹਾਥ ਬਜੰਤੇ।
ਇੱਕੀ ਤੇ ਹੱਥੜ ਮਾਰਦੇ ਆਪਣੇ ਆਪ ਦੇ ਗੱਲਾਂ ਦੇ ਉੱਤੇ, ਪੱਟਾਂ ਤੇ, ਛਾਤੀ ਤੇ, ਇਹ ਇੱਕੀ ਹੱਥ ਹੱਥੜ ਮਾਰਦੇ ਪੁਰਾਣੀਆਂ ਗੱਲਾਂ ਸਾਰੀਆਂ। ਇਹ ਜਦੋਂ ਪੁਰਾਣੀ ਸਾਰੀ ਇੱਕ ਸਾਖੀ ਆ ਹਿੰਦੂ ਮਤ ਦੀ।
ਕਰਤ ਜਾਤ ਇਕ ਗਤ ਸਕਲ ਨਹਿ ਗਨ ਵਿੱਚ ਲੰਤੇ।
ਤੋ ਕਹਿੰਦੇ ਇਸ ਕਰਕੇ ਉਹ ਜਿਹੜੇ ਸੀ ਭਾਵ ਸਾਰੀਆਂ ਦਾ ਤਾਲ ਟੁੱਟਦਾ ਨਹੀਂ, ਇਹ ਰੋਣ ਵਾਲੀਆਂ ਆ ਕੇ ਰੋਂਦੀਆਂ ਹਨ।
ਉਠਤ ਨਾਦ ਰੋਦਤ ਬਡੋ ਧੁਨ ਗੀਤ ਬਿਸਾਲੀ।
ਉੱਠਦੇ ਨੇ ਨਾਦ ਹੁੰਦੀ ਆਵਾਜ਼, ਰੋਂਦੇ ਨੇ ਸਾਰੇ ਬੜੇ ਰੋਣ ਵਾਲੇ ਜਿਹੜੇ ਕੀਰਨੇ ਪਾਉਣੇ ਆ ਵਿਆਹਾਂ 'ਚ, ਨੈਣਾਂ ਆਉਂਦੀਆਂ ਰੋਣ ਵਾਸਤੇ।
ਜਮ ਕੀ ਹੇਤ ਪ੍ਰਸੰਨਤਾ ਮਿਰਤ ਕੀ ਨ ਖੁਸ਼ਾਲੀ।
ਰਾਹ ਇਹ ਜਿਹੜੀ ਸੀਗੀਆਂ ਸਾਰੀਆਂ ਮੌਤ ਨੇ ਖੁਸ਼ੀ ਕੀਤੀ ਇਸ ਥਾਂ ਦੇ ਉੱਤੇ। ਇਹ ਰੋਂਦੇ ਸੀ ਪਹਿਲਾਂ, ਉਹ ਸਪੈਸ਼ਲ ਬੁਲਾਈਆਂ ਜਾਂਦੀਆਂ ਸੀਗੀਆਂ ਰੋਣ ਵਾਸਤੇ, ਘੱਗਰੇ ਜਿਹੇ ਪਾ ਕੇ। ਮੈਂ ਦੇਖਿਆ, ਪੁਰਾਣੇ ਟਾਈਮਾਂ ਦੀ ਗੱਲ ਹੈ ਇਹ। ਮੈਂ ਦੇਖਿਆ ਉਹ ਨਾਲ ਦਾ ਵਿੱਚ ਥੋੜ੍ਹੀ ਦੇਰ ਬਾਅਦ ਹਾ ਕਰਦਿਆ ਕਰਨ, ਨਾਲੇ ਗੱਲਾਂ ਕਰੀ ਜਾਣ ਵਿੱਚ। ਉਹ ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਇਹੀ ਦੇਖ ਵੀ ਕਰਦੇ ਕੀ ਨੇ ਇਹ, ਮੈਂ ਡਰਾਮੇਬਾਜ਼ੀ ਜੀ ਬਾਹਲੀ, ਰੋ ਰੋ ਕੇ ਦਿਖਾਉਣਾ ਲੋਕਾਂ ਨੂੰ। ਘਰ ਦੇ ਤਾਂ ਸੱਚੀ ਰੋਂਦੇ ਸੀ, ਇਹ ਜਿਹੜੀਆਂ ਆਉਂਦੀਆਂ ਰੋਣ ਵਾਲੀਆਂ ਇਹ ਡਰਾਮੇ ਕਰਦੀਆਂ।
ਯਹ ਬਾਸਾ ਤੁਰਕਾਨ ਕੋ ਤੈ ਸ਼ੋਕ ਪਸਾਰਾ।
ਸੋ ਇਸ ਕਰਕੇ ਸੋਗ ਦਾ ਜਿਹੜਾ ਪਸਾਰਾ ਹੋਇਆ ਹੋਇਆ ਸੀ ਉਸ ਥਾਂ ਦੇ ਉੱਤੇ, ਤਾਂ ਇਸ ਕਰਕੇ ਉਹ ਜਿੱਥੇ ਸੀ ਤੁ- ਤੁਰਕਾਂ ਦਾ ਵਾਸਾ, ਉਸ ਥਾਂ ਦੇ ਉੱਤੇ ਸਾਰੇ ਰੋਈ ਜਾਂਦੇ ਸੀ।
ਮਨੋ ਜੀਤ ਇਸ ਦੇਸ਼ ਕੋ ਵਿੱਚ ਸੈਲ ਸਿਧਾਰਾ।
ਸੋ ਸੈ- ਸੈਲ ਜਿਹੜਾ ਪਹਾੜ ਸੀ ਉੱਥੇ ਸੈਲ ਵਿੱਚ ਚਲੇ ਗਏ ਨੇ। ਬਹੁਤ ਸਾਰੇ ਇਸ ਦੇਸ਼ ਦੇ ਵਿੱਚ ਜਾ ਕਰਕੇ ਮਰੇ ਹਨ।
ਮੀਏ ਮਰੇ ਹਜ਼ਾਰ ਹੀ ਰਾਣੇ ਅਰ ਰਾਜੇ।
ਮੀਆਂ ਮਰੇ ਹਜ਼ਾਰਾਂ ਹੀ ਰਾਜੇ ਰਾਣੇ ਮਰ ਗਏ ਪਹਾੜੀਏ।
ਗਿਰ ਬਾਸੀ ਰੋਦਤ ਘਣੇ ਰਸ ਕਰੁਣਾ ਸਾਚੇ।
ਪਹਾੜੀ ਰਾਜੇ ਰੋਂਦੇ ਨੇ ਸਾਰੇ ਕਰੁਣਾ ਰਸ ਦੇ ਵਿੱਚ।
ਇਮ ਅਵਨੀ ਤਲ ਸ਼ੋਕ ਭਾ ਜਹ ਕਹਿ ਸੁਧ ਜਾਈ।
ਧਰਤੀ ਦੇ ਉੱਤੇ ਸੋਗ ਪਿਆ, ਉਹ ਸਾਰੇ ਜਿੱਥੇ ਕਿੱਥੇ ਜਾਂਦੇ ਖਬਰ ਲੈਂਦੇ।
ਲਸਕਰ ਗਏ ਸਰਹਿੰਦ ਕੋ ਬੋਲਤ ਬਿਸਮਾਈ।
ਸਰਹਿੰਦ ਨੂੰ ਗਏ ਲੈ ਲਸ਼ਕਰ ਸਾਰੇ ਬੋਲਦੇ ਹੈਰਾਨ ਹੁੰਦੇ।
ਗੁਰ ਸੋ ਲਰਨ ਕਿਆਮਤ ਹੈ ਅਹੈ ਪਟ ਪੁੰਜ ਖਪਾਏ।
ਬਹੁਤ ਸੂਰਮੇ ਖਪਾ ਤੇ ਗੁਰੂ ਨਾਲ ਲੜਨਾ ਤਾਂ ਕਿਆਮਤ ਆ ਗਈ ਸਾਡੀ।
ਤਉ ਨ ਪਕਰਿਓ ਕਿਨੂ ਰਾਣ ਹੱਥ ਸੁਪਟ ਸਿਧਾਏ।
ਤਾਂ ਵੀ ਨਹੀਂ ਫੜੇ ਗਏ, ਸਾਰੇ ਮਾਰ ਵੀ ਦਿੱਤੇ, ਤਾਂ ਵੀ ਜਿਉਂਦੇ ਨਿਕਲ ਗਏ।
ਇਤਿਆਦਿਕ ਸਭ ਦੇਸ਼ ਮੈਂ ਪਸਰਿਓ ਵੱਡ ਰੌਰਾ।
ਬੜਾ ਰੌਲਾ ਪੈ ਗਿਆ ਇਤਿਆਦਿਕ ਦੇਸ਼ 'ਚ।
ਰੌਰਾ ਪੀਟਤ ਕਸ਼ਟ ਵੱਡ ਜਗ ਠੌਰੈ ਠੌਰਾ।
ਜੇ ਜੱਗ ਦੇ ਥਾਂ ਥਾਂ ਦੇ ਉੱਤੇ ਰੌਲਾ ਪਿਆ, ਪੀੜ ਤੋਂ ਜਿਹਨੂੰ ਪੰਜਾਬੀ 'ਚ ਪਿੱਟ ਸਿਆਪਾ ਕਹਿੰਦੇ ਨੇ।
ਤਬ ਮਾਹੀ ਗਮਨਿਓ ਗਇਓ ਸਿਰੰਦਪੁਰ ਮਾਹੀ।
ਮਾਹੀ ਗਿਆ ਉਹ ਨੂਰਾ ਮਾਹੀ ਉੱਥੇ ਸਰਹਿੰਦ।
ਸੁਧ ਸਗਰੀ ਕੋ ਸੁਨਤ ਪਾ ਬੀਤੀ ਜਿਮ ਆਹੀ।
ਸਾਰੀ ਖਬਰ ਜਿਹੜੀ ਸੀ ਉਸ ਵਕਤ ਹੋਈ, ਉਸ ਵਕਤ ਜਿਵੇਂ ਆਈ ਤਾਂ ਆ ਕੇ ਦੱਸੀ।
ਸਤਗੁਰ ਥਿਰੇ ਪ੍ਰਭਾਤ ਤੇ ਬੈਠੇ ਟਿਗਰਾਊ।
ਸਤਿਗੁਰੂ ਰਾਏ ਕੱਲੇ ਕੋਲ ਬੈਠੇ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਕਰਾਂ ਜੁੱਧ ਕੀ ਵਾਰਤਾ ਜੜ ਤੁਰਕ ਨਰਾਊ।
ਕਹਿੰਦੇ ਉਸ ਵਕਤ ਫਿਰ ਜਿਹੜੀ ਤੁਰਕਾਂ ਦਾ ਰਾਜਾ ਨਰੰਗਾ ਮੂਰਖ ਜੜ ਤੁਰਕ ਨਾ ਰਾਊ, ਤੁਰਕਾਂ ਦੀ ਜੜ ਨਹੀਂ ਰਹੇਗੀ। ਮਹਾਰਾਜ ਨੇ ਫਿਰ ਇਹ ਬਚਨ ਕੀਤਾ ਸੀ, ਜਾਓ ਖਾਰੇ ਸਮੁੰਦਰ 'ਚ ਪਾਤੀਆਂ ਇਹਨਾਂ ਦੀ ਜੜ੍ਹਾਂ ਪੱਟ ਕੇ।
ਸਚਵੋ ਆਦ ਗਨ ਰਾਏ ਕੇ ਕਹਿ ਰਾਏ ਤਰੀਫੰ।
ਤੋ ਤਾਰੀਫ ਕਰਦੇ ਜਿਹੜੇ ਸੱਚਵਾਦਕ ਹਨ ਉਹ ਸਾਰੇ ਤਾਰੀਫ ਕਰਦੇ ਹਨ ਇਸ ਤਰ੍ਹਾਂ ਜੇ ਕਰਦੇ ਹਨ। ਤੁਰਕਾਂ ਦਾ ਰਾਜਾ ਨਰੰਗਾ ਮੂਰਖ ਹੈ, ਇਸ ਕਰਕੇ ਜੜ ਤੁਰਕ ਨਾ ਰਾਊ, ਤੁਰਕਾਂ ਦੀ ਜੜ ਨਹੀਂ ਰਹੇਗੀ। ਐਉਂ ਸਾਰੇ ਆਪਸ ਵਿੱਚ ਵਿਚਾਰ ਕਰਦੇ ਆ।
ਸ੍ਰੀ ਗੁਰ ਇਹ ਧਰਮਾਤਮਾ ਹਤ ਦੁਸ਼ਟ ਹਫੀਹ।
ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਰਦੇ ਨੇ ਦੁਸ਼ਟਾਂ ਦਾ ਨਾਸ਼।
ਹਰੀਫੰ।
ਸ੍ਰੀ ਗੁਰੂ ਇਹ ਧਰਮਾਤਮਾ ਨੇ ਹਤ ਦੁਸ਼ਟ ਹਰੀਫੰ, ਮਹਾਰਾਜ ਸੱਚੇ ਦੁਸ਼ਟ ਵੈਰੀ ਮਾਰੇ ਨੇ ਇਹਨਾਂ ਨੇ, ਇਸ ਕਰਕੇ।
ਨਗਰ ਤਿਹਾੜਾ ਵੱਡ ਬਸੈ ਲਾਖੋਂ ਨਰ ਜਾਹੀ।
ਸੋ ਜਿਹੜਾ ਨਗਰ ਤਿਹਾੜਾ, ਇੱਕ ਪਾਸੇ ਸਤਲੁਜ, ਦੂਜੇ ਪਾਸੇ ਮਾਲਵਾ ਤੇ ਤੀਜੇ ਪਾਸੇ ਪੁਆਧ, ਤ੍ਰੈਹਾਂ ਦੇ ਵਿੱਚ ਦਾ ਇਲਾਕਾ ਜੋ ਜਗਰਾਵਾਂ ਦੀ ਤਹਿਸੀਲ ਵਿੱਚ ਹੈ। ਪਹਿਲੋਂ ਇਸ ਨਾਮ ਦਾ ਇੱਥੇ ਨਗਰ ਸੀ ਜੋ ਸਤਲੁਜ ਨੇ ਢਾਹ ਦਿੱਤਾ, katha ਅੱਗੇ ਆਏਗੀ ਉਹਦੀ।
ਹੁਤੇ ਤੁਰਕ ਤਹਿ ਦੁਸ਼ਟ ਵੱਡ ਨਿਸ਼ਚੈ ਅਗ ਮਾਹੀ।
ਉਹ ਉੱਥੋਂ ਦੇ ਤੁਰਕ ਸੀ, ਬੜੇ ਦੁਸ਼ਟ ਸੀ, ਉਹ ਪਾਪੀ ਬੜੇ ਸੀਗੇ।
ਗੋਬਦ ਪਾਪੀ ਬਹੁ ਕਰੈ ਸੁਣ ਕੱਲਾ ਰਾਊ।
ਉਹ ਗਊ ਹੱਤਿਆ ਬਹੁਤ ਕਰਦੇ ਸੀਗੇ, ਸੁਣ ਕੇ ਕੱਲਾ ਰਾਏ ਕੱਲਾ।
ਪਾਪ ਸਮੀਪੀ ਹੋਣ ਤੇ ਮਨ ਸਹਿ ਨ ਸਕਾਊ।
ਪਾਪ ਬੜਾ ਨੇੜੇ ਹੁੰਦਾ ਸੀ, ਗਊਆਂ ਮਾਰਦੇ ਸੀ, ਸਹਿ ਨਾ ਸਕਦਾ ਸੀ।
ਚਮੂ ਬਟੋਰਤ ਚੜ ਚਲਿਓ ਧੌਂਸਾ ਧੂੰਕਾਰਾ।
ਫੌਜ ਇਕੱਠੀ ਕਰਕੇ ਧੌਂਸਾ ਧੁੰਕਾਰਾ ਕਰਦਾ ਚੱਲਿਆ।
ਨਗਰ ਤੀਰ ਤਬ ਪਹੁੰਚ ਕੇ ਕੀਏ ਜੰਗ ਅਖਾਰਾ।
ਨਗਰ ਦੇ ਕਿਨਾਰੇ ਪਹੁੰਚ ਕੇ ਜੰਗ ਦਾ ਅਖਾੜਾ ਰਚਿਆ।
ਨਿਕਸ ਵਹਿਰ ਪੂਰਬ ਲਰੇ ਇਨ ਹਮਲਾ ਘਾਲਾ।
ਬਾਹਰ ਨਿਕਲ ਕੇ ਹਮਲਾ ਕੀਤਾ ਇਹਨਾਂ ਨੇ ਉਸ ਵਕਤ।
ਕਰੇ ਕਤਲ ਪਿਕ ਭਾਜ ਗਏ ਵਿੱਚ ਲਰੇ ਵਿਸਾਲਾ।
ਸੋ ਬਹੁਤ ਸਾਰੇ ਕਤਲ ਕਰੇ, ਦੇਖ ਕੇ ਭੱਜ ਗਏ ਸਾਰੇ ਬਹੁਤੇ ਜ਼ਿਆਦਾ।
ਲਾਏ ਮੋਰਚੇ ਨਗਰ ਕੋ ਪੁਨ ਮੰਡਲ ਰਾਈ।
ਮੋਰਚਾ ਲਾਤਾ, ਫਿਰ ਲੜਾਈ ਮੰਡੀ ਉੱਥੇ।
ਨਿਕਸ ਨ ਆਏ ਪ੍ਰਵੇਸ਼ ਤੇ ਘੇਰੇ ਚੌਂਕਾਈ।
ਸੋ ਅੰਦਰ ਵੜੇ, ਬਾਹਰ ਨਾ ਨਿਕਲ ਸਕੇ, ਐਸੇ ਘੇਰੇ ਚੌਂ ਪਾਸਿਆਂ ਤੋਂ ਪੈ ਗਏ, ਚੌਂ ਪਾਸਿਆਂ ਤੋਂ ਐਸੇ ਘੇਰੇ ਕਿ ਅੰਦਰਲੇ ਨਿਕਲ ਨਾ ਸਕਣ ਤੇ ਬਾਹਰਲੇ ਅੰਦਰ ਪ੍ਰਵੇਸ਼ ਨਾ ਕਰ ਸਕਣ।
ਇੱਕ ਸੰਮਤ ਲਰ ਤੇ ਰਹੇ ਪੁੰਨ ਭਏ ਲਾਚਾਰੀ।
ਇੱਕ ਸਾਲ ਤੱਕ ਲੜਦੇ ਰਹੇ, ਫਿਰ ਲਾਚਾਰ ਹੋ ਗਏ।
ਮਿਲਨ ਹੇਤ ਕਰ ਤਰਾਸ ਕੋ ਬਾਤਾਂ ਵਿੱਚ ਡਾਰੀ।
ਕਹਿੰਦੇ ਫਿਰ ਤਲਾਸ਼ ਕਰਦੇ, ਡਰ ਕਰਦੇ ਮਿਲਣ ਵਾਸਤੇ, ਫਿਰ ਇਉਂ ਵੀ ਗੱਲਾਂ ਜਿਹੜੀਆਂ ਵਿੱਚ ਪਾਈਆਂ, ਫਿਰ ਆਪਸ ਵਿਚੋਲਗੀ।
ਕਹੋ ਰਾਏ ਤੁਮ ਕਿਉ ਲਰੋ ਕੁਛ ਲੈਨ ਨ ਦੇਣ।
ਰਾਏ ਤੋਂ ਕਿਉਂ ਲੜਦਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਨਹਕ ਬਿਨਸੈ ਆਦਮੀ ਦੋਹਿ ਦਿਸ਼ ਕੀ ਸੈਨਾ।
ਨਿਆਕੀ ਫੌਜ ਮਰਦੀ ਦੋਨੋਂ ਪਾਸੇ ਦੀ ਸੈਨਾ।
ਰਾਏ ਕਹਿਓ ਗੋਬਧ ਤਜੋ ਇਸ ਕਾਰਜ ਹੇਤਾ।
ਰਾਏ ਕੱਲਾ ਕਹਿਣ ਲੱਗੇ ਹੋਏ ਗਊ ਬੰਦ ਬੰਦ ਕਰੋ, ਗਊਆਂ ਨਹੀਂ ਮਾਰਨੀਆਂ ਇੱਥੇ, ਫੇਰ ਠੀਕ ਰਹੂਗਾ।
ਮੈਂ ਖਰਚਿਓ ਲਾਖੋਂ ਦਰਬ ਰਣ ਰੋਸ ਸਮੇਤਾ।
ਮੈਂ ਲੱਖਾਂ ਰੁਪਈਆ ਖਰਚਿਆ ਗੁੱਸੇ ਦੇ ਵਿੱਚ ਆ ਕਰਕੇ ਵੀ ਇਹ ਹੋਣਾ ਨਹੀਂ ਚਾਹੀਦਾ।
ਸੁਣ ਬੋਲੇ ਲਾਚਾਰ ਹੋਏ ਹਮਨੇ ਅਬ ਮਾਨੀ।
ਉਹ ਤੁਰਕ ਕਹਿੰਦੇ ਚਲੋ ਅਸੀਂ ਮੰਨ ਲੈਂਦੇ ਹੁਣ ਇਹ,
ਆਗੇ ਨਹਿ ਗੋਬਧ ਕਰੈ ਸਚ ਲੀਜੋ ਜਾਨੀ।
ਅੱਗੇ ਨਹੀਂ ਕਰਦੇ, ਸੱਚ ਜਾਣ ਲਓ, ਅੱਗੇ ਤੋਂ ਗਊ ਨਹੀਂ ਮਾਰਦੇ।
ਰਾਏ ਕਹੇ ਦਿਓ ਜਾਮਨੀ ਤੁਮ ਕੋ ਤਬ ਤਿਆਗੂ।
ਰਾਏ ਕਹਿੰਦਾ ਵੀ ਜਾਮਨੀ ਦਿਓ, ਫਿਰ ਇੱਥੇ ਗਵਾਹੀ ਦਿਓ ਇਸ ਗੱਲ ਦੀ, ਫੇਰ ਮੰਨਾਂਗੇ ਅਸੀਂ ਤਾਂ।
ਨਾਹਿ ਤਾਂ ਕਰ ਕੈ ਜੰਗ ਬਲ ਬਾਢਨ ਸਭ ਲਾਗੋ।
ਨਹੀਂ ਤਾਂ ਫਿਰ ਬਲ ਕਰਕੇ ਜੰਗ ਕਰਕੇ ਸਭ ਨੂੰ ਵੱਢ ਦਿਆਂਗਾ ਮੈਂ ਤੁਹਾਨੂੰ।
ਬੀਨ ਬੀਨ ਸਭ ਕੋ ਹਤੋਂ ਜਰ ਖੋਜ ਮਿਟਾਵੋ।
ਮੈਂ ਚੁਣ ਚੁਣ ਕੇ ਮਾਰਾਂਗਾ ਤੇ ਸਾਰਿਆਂ ਦੀ ਖੁਰਾ ਖੋਜ ਮਿਟਾ ਦਿਆਂਗਾ।
ਬਹੁਰ ਕਰ ਬਹੁਰ ਕਰੈ ਨਹਿ ਪਾਪ ਇਮ ਅਸ ਪੁਰਖ ਬਸਾਵੋ।
ਇਹੋ ਜਿਹਾ ਪੁਰਖ ਵਸਾਵਾਂਗਾ ਫਿਰ ਸਾਰੇ ਫਿਰ ਪਾਪ ਨਹੀਂ ਕਰਾਂਗਾ।
ਕਹਿ ਅੰਤਰ ਕੇ ਤਰਾਸ ਧਰ ਕੋ ਜਾਮਨ ਹੋਵੈ।
ਉਹ ਅੰਦਰ ਦਾ ਡਰ ਧਾਰ ਕੇ ਕੋਈ ਜਾਮਨੀ ਦਊਗਾ ਇਸ ਗੱਲ ਦੀ ਗਵਾਹੀ।
ਅਸ ਪਈਅਤ ਨਹਿ ਨਿਕਟ ਕੋ ਵਿੱਚ ਆਨ ਖਲੋਵੈ।
ਇਹੋ ਜਿਹਾ ਕੋਈ ਲੱਭਦਾ ਨਹੀਂ ਜਿਹੜਾ ਵਿੱਚ ਆ ਕੇ ਖਲੋ ਜੇ।
ਅਪਰ ਨਹੀਂ ਲਖੀਅਤ ਇਹਾਂ ਹਮ ਸਕਲ ਵਿਚਾਰੇ।
ਹੋਰ ਕੋਈ ਜਾਣਿਆ ਨਹੀਂ ਜਾਂਦਾ, ਅਸੀਂ ਸਾਰਿਆਂ ਵਿਚਾਰ ਹਾਂ।
ਇੱਕ ਸਤੁਦਰ ਦਰਿਆਉ ਹੈ ਵਿੱਚ ਆਏ ਹਮਾਰੇ।
ਇੱਕ ਸਤਲੁਜ ਦਰਿਆ ਸਾਡੇ ਵਿੱਚ ਆ ਜਾਏਗਾ ਜਿਹੜਾ ਗਵਾਹੀ ਦਊਗਾ।
ਚਾਹੋ ਜੈ ਲੀਜੀਐ ਜਾਮਨੀ ਚਲੀਏ ਤਿਸ ਤੀਰਾ।
ਉਹਦੇ ਕਿਨਾਰੇ ਚੱਲਦੇ ਹਾਂ, ਸਤਲੁਜ ਦੀ ਗਵਾਹੀ ਲੈ ਲਓ।
ਲਿਖ ਕਾਗਦ ਹਮ ਦੇਹੇਂਗੇ ਸਾ ਪਰਸੈ ਨੀਰਾ।
ਸਤਲੁਜ ਦਾ ਜਲ ਸਪਰਸ਼ ਕੇ ਭਾਵ ਸੁਗੰਧ ਖਾ ਕੇ ਪਾਣੀ ਦੀ ਉੱਥੇ ਫਿਰ ਦੇਵਾਂਗੇ।
ਭਣੀ ਦੁਸ਼ਟ ਜਿਮ ਵਾਰਤਾ ਮਾਨੀ ਤਿਮ ਰਾਊ।
ਰਾਊ ਨੇ ਮੰਨ ਲਈ ਉਹ ਦੁਸ਼ਟਾਂ ਨੇ ਮੈਂ ਗੱਲ ਕਹੀ।
ਸਪਤ ਕੋਸ ਤਹਿ ਤੇ ਹੁਤੇ ਗਮਨੇ ਤਿਸ ਥਾਉ।
ਸੱਤ ਕੋਹ ਤੇ ਸੀ, ਉਹ ਥਾਂ ਤੇ ਚਲੇ ਗਏ।
ਬੈਠ ਪ੍ਰਥਮ ਪੂਜਾ ਕਰੀ ਸਭ ਦਿਸ ਦੋਊ।
ਦੋਨਾਂ ਪਾਸੇ ਤੋਂ ਬੈਠ ਕੇ ਪਹਿਲਾਂ ਪੂਜਾ ਕੀਤੀ,
ਬੌਰ ਲਿਖੀ ਤੈ ਜਾਮਨੀ ਜੈਸੀ ਬਿਦ ਹੋਊ।
ਫਿਰ ਉਹ ਜਾਮਨੀ ਲਿਖ ਦਿੱਤੀ, ਸਹੁੰ ਲਿਖ ਦਿੱਤੀ ਸਾਰੀ।
ਜੇ ਹਮ ਗੋਬਿੰਦ ਕਰਹਿੰਗੇ ਦੰਡੋ ਦਰਿਆਓ।
ਜੇ ਅਸੀਂ ਗੋਬੱਧ ਕਰਾਂਗੇ ਤਾਂ ਫਿਰ ਸਾਨੂੰ ਦਰਿਆ ਡੰਡ ਦੇਵੇ।
ਇਤਿਆਦਿਕ ਲਿਖਵਾਏ ਕਰ ਹਰਖਿਓ ਤਬ ਰਾਉ।
ਇਤਿਆਦਿਕ ਲਿਖਵਾ ਕੇ ਰਾਓ ਜਿਹੜਾ ਸੀਗਾ, ਰਾਊ ਜਿਹੜਾ ਰਾਏ ਕੱਲਾ ਖੁਸ਼ ਹੋਇਆ।
ਕਾਗਦ ਲੈ ਕਰ ਕਾਗਦ ਲੈ ਕਰ ਪੁਰ ਆਪਣਾ ਆਇਓ ਪੁਨ ਬਾਸਾ।
ਕਾਗਜ਼ ਲੈ ਕਰਕੇ ਆਪਣੇ ਪੁਰ ਵਿੱਚ ਵਸਿਆ ਆ ਕੇ।
ਨਗਰ ਤਿਹਾੜਾ ਬੜ ਬਸੈ ਚਉ ਵਰਨ ਖੁਲਾਸਾ।
ਤਿਹਾੜਾ ਨਗਰ ਵਸਦਾ ਸੀ, ਚਾਰੇ ਪਾਸੇ ਬੜਾ ਇਹਦਾ ਜਿਹੜਾ ਸੀ ਨਾ, ਇਹ ਖੁੱਲ੍ਹਾ ਨਗਰ ਸੀ।
ਸੁਣੀਐ ਸ੍ਰੀ ਪ੍ਰਭ ਸਤਿਗੁਰੂ ਇੱਕ ਬਰਖ ਬਿਤਾਵਾ।
ਸੁਣ ਕੇ ਸਤਿਗੁਰੂ ਮਹਾਰਾਜ ਸੁਣੋ ਜੀ, ਇਹ ਇੱਕ ਸਾਲ ਬਤੀਤ ਹੋ ਗਿਆ।
ਬਹੁਰ ਏਕ ਗੋ ਬਧ ਕਰੀ ਵੱਡ ਪਾਪ ਕਮਾਵਾ।
ਫਿਰ ਇੱਕ ਗਾਂ ਮਾਰਤੀ, ਬੜਾ ਪਾਪ ਕੀਤਾ।
ਸੁਣੀ ਰਾਏ ਜਬ ਵਾਰਤਾ ਦਰਿਆਉ ਅਰਾਧਾ।
ਅਜੋ ਉਸ ਵਕਤ ਜਦੋਂ ਰਾਏ ਕੱਲੇ ਨੇ ਸੁਣਿਆ ਵਾਰਤਾ, ਉਹਨੇ ਦਰਿਆ ਨੂੰ ਅਰਾਧਿਆ।
ਤੁਮ ਜਾਮਨ ਇਸ ਬਾਤ ਕੇ ਇਹ ਦੁਸ਼ਟ ਅਸਾਧਾ।
ਤੁਸੀਂ ਇਸ ਗੱਲ ਦੇ ਗਵਾਹ ਹੋ, ਆਹ ਦੁਸ਼ਟਾਂ ਨੇ ਦੇਖੋ ਕੀ ਪੁੱਠਾ ਕੰਮ ਕੀਤਾ।
ਨਿਰਵਾਰੋ ਨਿਜ ਜਾਮਨੀ ਦਿਓ ਦੰਡ ਬਿਸਾਲਾ।
ਤੇ ਆਪਣੀ ਜਾਮਨੀ ਨਿਰਵਾਰੋ, ਹੁਣ ਨਿਵਰਤ ਕਰੋ, ਦਿਓ ਇਹਨਾਂ ਨੂੰ ਸਜ਼ਾ ਚੰਗੀ। ਹੁਣ
ਭਈ ਆਨ ਜਬ ਜਾਮਨੀ ਕਹਤੇ ਇਸ ਢਾਲਾ।
ਕਹਿੰਦੇ ਜਦੋਂ ਰਾਤ ਹੋ ਗਈ, ਉਹ ਕਹਿੰਦੇ ਕਿ ਜਦੋਂ ਰਾਤ ਪੈ ਗਈ,
ਸਪਤ ਕੋਸ ਤਦਰਵ ਹੁਤੋ ਢਾਹਨ ਤਟ ਲਾਗੇ।
ਸੱਤ ਕੋਹ ਤੇ ਸੀ ਸਤਲੁਜ, ਢਾਉਣ ਲੱਗਿਆ ਸਾਰੇ ਕਿਨਾਰੇ, ਗੁੱਸੇ 'ਚ ਆ ਗਿਆ।
ਪਹੁੰਚਿਓ ਪੁਰ ਕੇ ਨਿਕਟ ਲਓ ਨਰ ਨਾਰਣ ਜਾਗੇ।
ਪਰ ਪੁਰੀ ਦੇ ਨੇੜੇ ਪਹੁੰਚ ਗਿਆ, ਸਾਰੇ ਮਾਈ ਭਾਈ ਉੱਠ ਗਏ, ਵੀ ਇਹ ਸਤਲੁਜ ਆ ਗਿਆ ਚੜ੍ਹ ਕੇ। ਆ ਹੁਣ ਵੀ ਤਾਂ ਆਈ ਆ, ਇੰਨਾ ਝੂਠ ਤੂਫਾਨ ਲੋਕ ਬੋਲਦੇ ਆ, ਤਾਂ ਹੀ ਪਾਣੀ ਸਜ਼ਾ ਦੇ ਦਿੰਦਾ ਫਿਰ।
ਬਣੇ ਸਦਨ ਗਿਰਨੇ ਲਗੇ ਢਾਹਤ ਜਲ ਗੇਰੇ।
ਕਹਿੰਦੇ ਉਸ ਵਕਤ ਬਣੇ ਸਦਨ, ਬਣੇ ਬਣਾਏ ਘਰ ਇਹ ਸਾਰੇ ਡਿੱਗ ਪਏ, ਫਿਰ ਜਲ ਦੇ ਵਿੱਚ ਸਾਰੇ ਪਾਣੀ ਨੇ ਸੁੱਟਤੇ।
ਕੇਤਕ ਨਰ ਤਿਰਿਆ ਵਹਿ ਗਏ ਪਾਪ ਰੌਰ ਬਡੇਰੇ।
ਕਿੰਨੇ ਕੁ ਬੰਦੇ ਮਾਈ ਭਾਈ ਬਹਿ ਗਏ, ਰੌਲਾ ਪੈ ਗਿਆ।
ਔਚਿਕ ਜਲ ਕਹਤੇ ਆਇਓ ਕੁਛ ਜਾਏ ਨ ਜਾਣਾ।
ਅਚਾਨਕ ਪਾਣੀ ਕਿੱਥੋਂ ਚੜ੍ਹ ਆਇਆ ਜਾਣਿਆ ਨਹੀਂ ਜਾਂਦਾ।
ਦਰਬ ਆਦ ਕਰ ਵਸਤ ਗਨ ਵਿੱਚ ਜਲ ਕੇ ਨਾਨਾ।
ਨਾਨਾ ਪ੍ਰਕਾਰ ਦੇ ਬਹੁਤ ਸਾਰੀਆਂ ਵਸਤੂਆਂ ਪਾਣੀ ਲੈ ਗਿਆ।
ਨਿਸਾ ਅੰਧੇਰੀ ਨਾਰ ਨਰ ਭਾਜੇ ਉਤਲਾਏ।
ਨਾਰ ਮਾਈ ਭਾਈ ਰਾਤ ਨੂੰ ਭੱਜ ਗਏ ਫਿਰ ਉੱਠ ਕੇ।
ਨਹਿ ਦੇਖਤ ਜਲ ਮਹਿ ਗਿਰੇ ਸਭ ਦੀਏ ਬਹਾਏ।
ਪਾਣੀ 'ਚ ਵੜਦੇ ਡਿੱਗਦੇ ਦਿਖਦੇ ਨਹੀਂ, ਸਾਰੇ ਵਹਾ ਤੇ।
ਨਗਰ ਸਗਰ ਘਰ ਘਰ ਬਗਰ ਦਰਿਆਓ ਬਿਦਾਰੇ।
ਤੋ ਇਸ ਕਰਕੇ ਦਰਿਆ ਨੇ ਸਾਰਾ ਸ਼ਹਿਰ ਘਰ ਘਰ ਬਲਗਣਾ ਤੱਕ ਨਾਸ ਕਰਤੇ।
ਕੇਤਕ ਬਚੇ ਪਲਾਏ ਕਰ ਕੇਤਕ ਵਿੱਚ ਮਾਰੇ।
ਕਿੰਨੇ ਭੱਜ ਕੇ ਬਚ ਕੇ, ਕਿੰਨੇ ਵਿੱਚ ਮਾਰੇ ਗਏ।
ਕੋਸਨ ਮੈਂ ਜੋ ਬਸਤ ਥੋ ਸਭ ਦੀਨ ਬਹਾਈ।
ਜੋ ਵਸਦਾ ਸੀ ਖੂਹਾਂ ਦੇ ਵਿੱਚ ਸਾਰਾ ਰੋੜ ਕੇ ਰੱਖਤਾ ਹੈ।
ਇਮ ਸਤਦਰਵ ਨਿਜ ਜਾਮਨੀ ਨਿਰਪ ਕੀ ਉਤਰਾਈ।
ਇਉਂ ਸਤਲੁਜ ਨੇ ਆਪਣੀ ਜਾਮਨੀ ਜਿਹੜੀ ਸੀ ਰਾਜੇ ਦੀ ਖਾਧੀ ਸਹੁੰ ਜਿਹੜੀ ਲਿਖ ਕੇ ਦਿੱਤੀ ਸੀ ਉਹ ਰੋੜਤਾ ਫਿਰ।
ਸ੍ਰੀ ਗੁਰ ਤੁਮਰੀ ਕਿਰਪਾ ਤੇ ਇਮ ਰਾਏ ਕਲੇਰਾ।
ਮਹਾਰਾਜ ਸੱਚੇ ਪਾਤਸ਼ਾਹ ਇਉਂ ਭਾਵ ਰਾਏ ਕੱਲਾ ਜਿਹੜਾ ਸੀ ਇਹ ਇਹਨੇ ਇਹ ਕੰਮ ਕੀਤਾ, ਤੁਹਾਡੀ ਕਿਰਪਾ ਨਾਲ ਹੋਇਆ।
ਕਰਤ ਸਦਾ ਸਤ ਸੰਗ ਕੋ ਕਰ ਪੁੰਨ ਬਡੇਰਾ।
ਸਤਸੰਗ ਕਰਦਾ ਵਡੇਰਾ ਬਹੁਤ ਪੁੰਨ ਪੁੰਨ ਵਾਲਾ ਸੀ ਇਹ।
ਸੁਣ ਕਰ ਸ੍ਰੀ ਸਤਿਗੁਰ ਕਹਿਓ ਆਛੋ ਪਦ ਪਏ ਹੈ।
ਸੁਣ ਕੇ ਸਤਿਗੁਰੂ ਕਹਿਣ ਲੱਗੇ ਅੱਛਾ ਪਦਵੀ ਪਾਏਗਾ,
ਨਹਿ ਸਜਾਏ ਪਰਲੋਕ ਮੈਂ ਨੀਕੇ ਮਗ ਜੈ।
ਤੈਨੂੰ ਪਰਲੋਕ 'ਚ ਸਜ਼ਾ ਨਹੀਂ ਮਿਲੂਗੀ, ਤੈਨੂੰ ਅੱਗੇ ਜਾ ਕੇ ਚੰਗੀ ਪਦਵੀ ਪ੍ਰਾਪਤ ਹੋਏਗੀ। ਸੰਸਾਰ ਦੇ ਵਿੱਚ ਉੱਪਰ ਵੀ ਨਹੀਂ ਸਜ਼ਾ ਮਿਲੇਗੀ, ਇੱਥੇ ਵੀ ਸੁਖੀ ਰਹੇਗਾ।
ਸਾਧ ਸਾਧ ਇਸ ਕੋ ਕਰਮ ਸਦਰ ਸਦਰਵੀ ਮਾ ਭੀ ਮਾਨਾ।
ਸੋ ਸਾਧ ਸਾਧ ਸ਼ਾਬਾਸ਼ ਸ਼ਾਬਾਸ਼ ਇਸ ਕੋ ਕਰਮ, ਇਹਦੇ ਕਰਮ ਨੂੰ ਸਤਦਰ ਸਤਲੁਜ ਨੇ ਮੰਨਿਆ। ਇਹ ਵੀ ਸਾਧ ਸੰਗਤ ਇਹ ਰੂਪ ਹੁੰਦੇ ਨੇ। ਚਲੋ ਖੈਰ ਬਹੁਤ ਹੈ, ਪਰ ਇਹ ਸਾਰੇ ਦਰਿਆ ਜਿੰਨੇ ਵਗਦੇ ਨੇ, ਜਿੰਨੇ ਸਮੁੰਦਰ ਨੇ, ਇਹਨਾਂ ਦੇ ਵੀ ਰੂਪ ਹੁੰਦੇ ਆ। ਤੁਸੀਂ ਤਾਂ ਉਰੇ ਹੀ ਬਹੁਤ ਬੈਠੇ ਹੋ। ਹੁਣ ਮੈਂ ਸੋਚਿਆ ਸੀ ਗਾਂਹ ਲੈ ਕੇ ਜਾਵਾਂਗੇ, ਮੈਂ ਦੱਸਾਂਗੇ ਸਾਰਾ ਕੁਛ, ਇਹ ਤਾਂ ਉਲਟਾ ਆ ਮਖੌਲ ਜਿਹੀ ਕਰਨ ਲੱਗ ਗਏ। ਫਿਰ ਅਸੀਂ ਚੁੱਪ ਕਰਕੇ ਬਹਿ ਆਪਦੇ ਘਰੇ ਬਹਿ ਜਾਓ, ਛੱਡੋ ਪਰੇ। ਇਹ ਇਹਨਾਂ ਦੇ ਦਿਮਾਗ ਇੰਨੇ ਕੀ ਨੇ, ਚਾਰ ਕਿਤਾਬਾਂ ਹੀ ਪੜ੍ਹ ਕੇ ਇਹਦਾ ਮਖੌਲ ਹੀ ਕਰਨ ਲੱਗ ਪਏ। ਫਿਰ ਇਸ ਕਰਕੇ ਸਮਾਂ ਆਏਗਾ ਜਦੋਂ ਕਿਤੇ ਫੇਰ ਮਨੁੱਖਾ ਦੇਹੀ ਤੁਹਾਨੂੰ ਮਿਲੂਗੀ, ਸ਼ਾਇਦ ਉਦੋਂ ਅਕਲ ਟਿਕਾਣੇ ਆਵੇ। ਹੁਣ ਤੁਹਾਡੀ ਅਕਲ ਹੈ ਹੀ ਨਹੀਂ ਟਿਕਾਣੇ ਤੇ, ਊਂ ਹੀ ਰੋਲੂ ਖੋਲੇ ਹੋਏ ਫਿਰਦੇ ਸਾਰੇ ਜਾਣੇ।
ਸੁਣ ਕਰ ਕੱਲੇ ਰਾਏ ਤਬ ਬੰਦਨ ਠਾਨਾ।
ਅਬ ਬੰਦਨ ਕਹਿੰਦੇ ਦਿਲੋਂ ਨਮਸਕਾਰ, ਮੱਥਾ ਟੇਕਿਆ।
ਰਾਏ ਕੱਲਾ ਜੀ ਨੇ ਇਸ ਤਰ੍ਹਾਂ ਸਾਧ ਸੰਗਤ ਅਗਲਾ ਪ੍ਰਸੰਗ ਕੱਲ੍ਹ ਸਰਵਣ ਕਰਾਂਗੇ। ਮਾਹੀ ਨੇ ਆ ਕੇ ਸਾਹਿਬਜ਼ਾਦਿਆਂ ਦਾ ਸਾਕਾ ਸੁਣਾਇਆ ਜਦੋਂ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਔਰ ਉਣੰਜਾ ਪ੍ਰਸੰਗ ਹੋ ਕੇ ਪੰਜਾਹਵਾਂ ਅੱਗੇ ਬਖਸ਼ਿਸ਼ ਕਰਨਗੇ। ਸੁਨ ਕਰ ਸ੍ਰੀ ਸਤਿਗੁਰ ਕਹਿਓ ਆਛੋ ਪਦ ਪੈ ਹੈ, ਨਹਿ ਸਜਾਏ ਪਰਲੋਕ ਮਹਿ ਨੀਕੇ ਮਗ ਜੈ।
ਪਦ ਪਏ ਹੈ ਨਹਿ ਸਜਾਏ ਪਰ ਲੋਕ ਮੈਂ ਨੀਕੇ ਮਗ ਜਾਏ ਹੈ।
ਸਾਧ ਸਾਧ ਇਸ ਕੋ ਕਰਮ ਸਤਦਰਪੀ ਮਾਨਾ, ਸੁਨ ਕਰ ਕੱਲੇ ਰਾਏ ਤਬ ਅਬ ਬੰਧਨ ਠਾਨਾ।
ਸੋਣ ਕਰ ਕੱਲੇ ਰਾਏ ਤਬ ਅਬ ਬੰਧਨ ਠਾਨਾ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।